ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। 5 ਮਾਰਚ 2025 ਵਿੱਚ ਹੋਣ ਵਾਲੇ ਜਿਹੜੇ ਅਲੱਗ-ਅਲੱਗ ਥਾਵਾਂ ਤੇ ਮੇਜਰ ਲੀਗ ਕਬੱਡੀ ਕੱਪ ਜਿਹੜੇ ਕਿ ਉਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਇਸ ਵੀਡੀਓ ਤੇ ਬਣੇ ਜਰੂਰ ਰਹੀਓ। ਜੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰਿਓ। ਜੇ ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੁੰਦੀ ਹੈ, ਦੱਸਿਓ ਜਰੂਰ, ਅੱਗੇ ਤੋਂ ਆਪਾਂ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾ ਜਿਹੜਾ ਕਿ ਕਬੱਡੀ ਕੱਪ 5 ਮਾਰਚ ਨੂੰ ਹੋਣ ਜਾ ਰਿਹਾ ਨਡਾਲਾ ਵਿਖੇ। ਨਡਾਲਾ, ਜ਼ਿਲ੍ਹਾ ਕਪੂਰਥਲਾ ਵਿੱਚ ਆਲ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਹਨ। ਬੈਸਟਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਆ। ਪਹਿਲਾ ਇਨਾਮ 2.5 ਲੱਖ ਰੁਪਈਆ, ਦੂਜਾ ਇਨਾਮ 2 ਲੱਖ ਰੁਪਈਆ ਰੱਖਿਆ ਗਿਆ। ਇੱਥੇ ਮੇਜਰ ਲੀਗ ਦੀਆਂ ਜਿਹੜੀਆਂ ਕਿ ਆਲ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਹਨ। ਦੂਸਰਾ ਜਿਹੜਾ ਕਿ ਕਬੱਡੀ ਕੱਪ ਹੋਣ ਜਾ ਰਿਹਾ, 5 ਮਾਰਚ ਤੋਂ ਚੱਲ ਰਿਹਾ, 6 ਮਾਰਚ ਨੂੰ ਆਲ ਓਪਨ ਦੇ ਮੈਚ ਹੋਣੇ ਆ। ਇੱਥੇ ਆਲ ਓਪਨ ਦੀਆਂ ਇੰਟਰਨੈਸ਼ਨਲ ਅੱਠ ਟੀਮਾਂ ਪਹੁੰਚ ਰਹੀਆਂ, ਚਾਰ ਜ਼ਬਰਦਸਤ ਮੈਚ ਹੋਣੇ ਆ। ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 75,000 ਰੁਪਈਆ ਰੱਖਿਆ ਗਿਆ। ਇਹ ਜਿਹੜਾ ਕਿ ਮੈਚ ਕਾਹਨਾ ਢੇਸੀਆਂ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਣ ਵਾਲਾ ਇੱਕ ਕਬੱਡੀ ਕੱਪ ਹੈ। ਇੱਥੇ ਫੁੱਟਬਾਲ ਦੇ ਟੂਰਨਾਮੈਂਟ ਵੀ ਕਰਵਾਏ ਜਾ ਰਹੇ ਹਨ। 6 ਮਾਰਚ ਨੂੰ ਆਲ ਓਪਨ ਦੇ ਮੈਚ ਹੋਣੇ ਆ ਜੀ। ਇਸ ਤੋਂ ਬਾਅਦ ਪਹਿਲਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਹੀਸੋਵਾਲ, ਜ਼ਿਲ੍ਹਾ ਲੁਧਿਆਣਾ। ਹਾਂਜੀ, ਪਿੰਡ ਹੀਸੋਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ 6 ਮਾਰਚ ਨੂੰ ਕਬੱਡੀ ਕੱਪ ਹੋਣ ਜਾ ਰਿਹਾ। ਇਹ ਮੈਚ ਬਹੁਤ ਜ਼ਬਰਦਸਤ ਤੇ ਬਹੁਤ ਸ਼ਾਨਦਾਰ ਹੋਣ ਵਾਲਾ। ਇੱਥੇ ਮੇਜਰ ਲੀਗ ਦੀਆਂ ਕਬੱਡੀ ਦੀਆਂ ਟੀਮਾਂ ਪਹੁੰਚ ਰਹੀਆਂ ਹਨ। ਇੱਥੇ ਵੀ ਪਹਿਲੇ ਇਨਾਮ ਤੇ ਬੈਸਟ ਰੇਡਰ ਤੇ ਜਾਫੀਆਂ ਨੂੰ ਬਹੁਤ ਸਿਰਾ ਸਿਰਾ ਜਿਹੜੇ ਇਨਾਮ, ਵੱਡੇ ਇਨਾਮ ਦਿੱਤੇ ਜਾਣੇ ਆ। ਪਹਿਲਾ ਇਨਾਮ 2 ਲੱਖ ਰੁਪਈਆ ਰੱਖਿਆ ਗਿਆ। ਪਹਿਲਾ ਕਬੱਡੀ ਕੱਪ ਪਿੰਡ ਹੀਸੋਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ 6 ਮਾਰਚ ਨੂੰ ਹੋਵੇਗਾ ਜੀ। ਇੱਥੇ ਵਿਸ਼ੇਸ਼ ਸਨਮਾਨ ਮੋਨੂ ਲੌਟੋ ਦਾ ਹੋਣ ਵਾਲਾ ਆ ਜੀ। ਇਹ ਜਿਹੜਾ ਕਬੱਡੀ ਕੱਪ ਆ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੀਸੋਵਾਲ ਵਿੱਚ ਹੋਵੇਗਾ। ਕਬੱਡੀ ਕੱਪ ਕਾਲਖਾਂ ਦੇ ਵਿੱਚ ਹੋਣ ਜਾ ਰਿਹਾ 18ਵਾਂ ਕਬੱਡੀ ਕੱਪ। ਪਹਿਲਾ ਇਨਾਮ 1.5 ਲੱਖ ਰੁਪਈਆ ਰੱਖਿਆ ਗਿਆ। ਅੱਠ ਆਲ ਓਪਨ ਦੀਆਂ ਜਿਹੜੀਆਂ ਟੀਮਾਂ ਪਹੁੰਚ ਰਹੀਆਂ ਹਨ, ਚਾਰ ਸਿਰਾ ਦੇ ਮੈਚ ਹੋਣੇ ਆ, ਦੋ ਸੈਮੀਫਾਈਨਲ ਤੇ ਇੱਕ ਫਾਈਨਲ ਮੈਚ ਹੋਣਾ। ਪਹਿਲਾ ਇਨਾਮ 1.5 ਲੱਖ ਰੁਪਈਆ ਰੱਖਿਆ ਗਿਆ। ਕਾਲਖ ਦੇ ਵਿੱਚ ਕਬੱਡੀ ਕੱਪ ਹੋਵੇਗਾ। ਪਹਿਲਾ ਜਿਹੜਾ ਕਿ ਇਨਾਮ 1.5 ਲੱਖ। ਇੱਥੇ ਇਹ ਮੈਚ 6 ਮਾਰਚ 2025 ਨੂੰ ਹੋਣ ਜਾ ਰਿਹਾ ਜੀ। ਬਹੁਤ ਸਿਰਾ ਮੈਚ ਹੋਣਾ ਹੈ, ਬਹੁਤ ਜ਼ਬਰਦਸਤ ਮੈਚ। ਰੁਪਿੰਦਰ ਜਲਾਲ ਇੱਥੇ ਖਾਸ ਕਰਕੇ ਪਹੁੰਚ ਰਿਹਾ ਜੀ। ਜਿਹੜੇ ਕਬੱਡੀ ਕੱਪ ਦੀ ਵੇਟ ਸੀਗੀ ਮਲੇਰਕੋਟਲਾ ਦੇ ਭਰਾਵਾਂ ਵੱਲੋਂ, ਉਹ ਕਬੱਡੀ ਕੱਪ ਹੁਣ ਬਾਲੇਵਾਲ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਹੋਵੇਗਾ। ਇਹ ਮੈਚ 5 ਨੂੰ ਹੋ ਚੁੱਕਾ ਆ ਵੈਸੇ, ਇਹ ਦੇਖ ਵੀ ਲਿਆ ਹੋਵੇਗਾ ਭਰਾਵਾਂ ਨੇ। ਇਹ ਪਹਿਲਾ ਜਿਹੜਾ ਕਬੱਡੀ ਕੱਪ ਰਿਹਾ ਹੈ, NRI kabaddi cup Malerkotla, 5 March ਨੂੰ ਹੋਵੇਗਾ ਜੀ ਬਾਲੇਵਾਲ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ। ਇੱਥੇ ਬੈਸਟ ਰੇਡਰ ਤੇ ਜਾਫੀਆਂ ਨੂੰ ਮੋਟਰਸਾਈਕਲ ਇਨਾਮ ਦਿੱਤੇ ਜਾਣੇ ਆ ਤੇ ਪਹਿਲਾ ਇਨਾਮ 2.5 ਲੱਖ ਰੁਪਈਆ ਰੱਖਿਆ ਗਿਆ, ਦੂਜਾ ਇਨਾਮ 2 ਲੱਖ ਰੁਪਈਆ ਰੱਖਿਆ ਗਿਆ। ਇਸ ਤੋਂ ਬਾਅਦ ਗੋਲਡ ਕਬੱਡੀ ਕੱਪ ਮਾਰਚ 2024 ਡੱਫਰ ਦੇ ਵਿੱਚ ਹੋਣ ਜਾ ਰਿਹਾ। ਹਾਂਜੀ, ਡੱਫਰ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇਹ ਮੇਜਰ ਲੀਗ ਕਬੱਡੀ ਕੱਪ 28ਵਾਂ ਕਰਵਾ ਰਹੇ ਆ। ਇੱਥੇ ਪਹਿਲਾ ਇਨਾਮ 2.5 ਲੱਖ, ਦੂਜਾ ਇਨਾਮ 2 ਲੱਖ, ਬੈਸਟ ਰੇਡਰ ਤੇ ਜਾਫੀਆਂ ਨੂੰ 52 52,000 ਰੁਪਈਆ ਦਿੱਤਾ ਜਾਣਾ।
ਇਹ ਜਿਹੜਾ ਕਿ ਮੈਚ ਆ, ਇਹਦੇ ਵਿੱਚ ਆਲ ਓਪਨ ਦੇ ਜਿਹੜੇ ਮੈਚ ਕਰਵਾਏ ਜਾਂਦੇ, ਸਿਰੇ ਸਿਰੇ ਦੀਆਂ ਟੀਮਾਂ ਬਣੀਆਂ ਹੋਈਆਂ ਆ। ਸਿਰੇ ਦੇ ਜਿਹੜੇ ਪਲੇਅਰ ਇਸ ਕਬੱਡੀ ਕੱਪ ਦੇ ਉੱਤੇ ਖੇਡਦੇ ਦਿਖਾਈ ਦੇਣੇ ਆ। ਇਹ ਜਿਹੜਾ ਮੇਜਰ ਲੀਗ ਕਬੱਡੀ ਕੱਪ ਆ, ਗੋਲਡ ਕਬੱਡੀ ਕੱਪ ਹੋਵੇਗਾ ਡੱਫਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਪਿੰਡ ਝਿਉਰਹੇੜੀ ਨੇੜੇ ਏਅਰਪੋਰਟ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੋਣ ਜਾ ਰਿਹਾ ਦੂਸਰਾ ਕਬੱਡੀ ਕੱਪ। ਮਹਾਕੁੰਭ ਹੋਵੇਗਾ ਜੀ ਕਬੱਡੀ ਕੱਪ ਦਾ ਪਿੰਡ ਝਿਉਰਹੇੜੀ ਦੇ ਵਿੱਚ, ਨੇੜੇ ਏਅਰਪੋਰਟ ਮੋਹਾਲੀ। ਇੱਥੇ ਇਹ ਕਬੱਡੀ ਕੱਪ 6 ਮਾਰਚ ਦਿਨ ਵੀਰਵਾਰ ਨੂੰ ਨਾਰਥ ਇੰਡੀਆ ਫੈਡਰੇਸ਼ਨ ਕਬੱਡੀ ਕੱਪ ਵੱਲੋਂ ਇਹ ਹੋਣ ਜਾ ਰਿਹਾ। ਆਲ ਓਪਨ ਦੇ ਅੱਠ ਕਲੱਬਾਂ ਦੇ ਮੈਚ ਹੋਣੇ ਆ ਤੇ ਬਹੁਤ ਵੱਡੇ ਇਨਾਮ ਰੱਖੇ ਗਏ ਆ। ਨਾਲ ਹੀ ਮੋਹਾਲੀ ਦੇ ਬੱਲੋ ਮਾਜਰਾ ਦੇ ਵਿੱਚ ਕਬੱਡੀ ਕੱਪ ਹੋਵੇਗਾ 5 ਤੇ 6 ਮਾਰਚ। 6 ਮਾਰਚ ਨੂੰ ਆਲ ਓਪਨ ਪੁਆਧ ਫੈਡਰੇਸ਼ਨ ਦੇ ਆਲ ਓਪਨ ਦੇ ਜਿਹੜੇ ਮੈਚ ਹੋਣੇ ਆ ਇੱਥੇ। ਇੱਥੇ ਕੁੱਤਿਆਂ ਦੀਆਂ ਦੌੜਾਂ ਵੀ ਕਰਵਾਈ ਜਾਣਗੀਆਂ। ਮੇਜਰ ਲੀਗ ਦੀਆਂ ਜਿਹੜੀਆਂ ਕਿ ਖਾਸ ਕਰਕੇ ਪੁਆਧ ਫੈਡਰੇਸ਼ਨ ਦੇ ਆਲ ਓਪਨ ਦੇ ਮੈਚ ਹੋਣੇ ਆ ਇੱਥੇ, ਉਹ ਟੀਮਾਂ ਪਹੁੰਚ ਰਹੀਆਂ ਹਨ। ਪਹਿਲਾ ਇਨਾਮ 2.5 ਲੱਖ ਰੁਪਈਆ ਰੱਖਿਆ ਗਿਆ ਜੀ ਬੱਲੋ ਮਾਜਰਾ ਮੋਹਾਲੀ ਦੇ ਵਿੱਚ। ਆਖਰੀ ਜਿਹੜਾ ਕਬੱਡੀ ਕੱਪ ਆ ਆਖਰੀ, ਮਤਲਬ ਕਿ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ, ਆਖਰੀ ਕਬੱਡੀ ਕੱਪ ਆ ਜਿਹੜਾ 5 ਜਨਵਰੀ ਨੂੰ ਹੋਵੇਗਾ ਛਪਾਰ ਦੇ ਵਿੱਚ। ਹਾਂਜੀ, ਪਿੰਡ ਛਪਾਰ ਵਿਖੇ 5 ਜਨਵਰੀ 2025 ਨੂੰ ਖਾਸ ਕਰਕੇ ਜਿਹੜੇ ਕਿ ਇਹ ਇੱਥੇ 35 ਕਿਲੋ ਦੇ ਜਿਹੜੇ, 70 ਕਿਲੋ ਦੇ ਜਿਹੜੇ ਉਹ ਪਲੇਅਰ ਖੇਡ ਰਹੇ ਹਨ। ਬਹੁਤ ਵਧੀਆ ਸ਼ਾਨਦਾਰ ਕਬੱਡੀ ਕੱਪ ਰਹੇਗਾ।